Laljit Bhullar ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀ ਘਾੜ ਕੋ ਸੁਨਿਆਰਾ ਨਹੀਂ। ਇਹਨੂੰ ਹਰਮਿੰਦਰ ਗਿੱਲ ਨੂੰ ਇੱਥੇ ਲੋਕ ਕਹਿੰਦੇ ਗੁੱਲੀ ਘਾੜ ਸੁਨਿਆਰਾ।
ਕਿਸੇ ਨੂੰ ਲੱਗਦਾ ਮੇਰੇ ਭਰਾ ਨੂੰ, ਕਿਸੇ ਬਰਾਦਰੀ ਨੂੰ ਠੇਸ ਪਹੁੰਚੀ ਆ ਜਾਂ ਕਿਸੇ ਨੂੰ ਲੱਗਦਾ ਵੀ ਸਾਨੂੰ ਕਿਹਾ, ਤੇ ਮੈਂ ਸਿਰ ਨਵਾ ਕੇ ਮਾਫੀ ਮੰਗਦਾ। ਐਸਸੀ ਬਰਾਦਰੀਆਂ, ਬੀਸੀ ਬਰਾਦਰੀਆਂ, ਜਨਰਲ ਬਰਾਦਰੀਆਂ, ਜਿੰਨੇ ਵੀ ਭਾਈਚਾਰਿਆਂ ਦੇ ਭੈਣ ਭਰਾ ਨੇ, ਲੋਕ ਨੇ, ਮੇਰੇ ਪਰਿਵਾਰਾਂ ਦੀ ਤਰ੍ਹਾਂ ਨੇ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਦੇ ਕੈਬਨਿਟ ਮੰਤਰੀ Laljit Singh Bhullar ਦੇ ਖਿਲਾਫ ਸ਼੍ਰੋਮਣੀ Akali Dal ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਭੇਜੀ ਹੈ। ਇਸ ਸ਼ਿਕਾਇਤ ਦੇ ਮੁਤਾਬਕ ਉਹਨਾਂ ਨੇ ਕਿਹਾ ਹੈ ਕਿ Laljit Singh Bhullar ਵੱਲੋਂ ਜਾਤੀਗਤ ਸ਼ਬਦ ਬੋਲੇ ਗਏ ਨੇ ਜੋ ਸਹੀ ਨਹੀਂ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ Laljit Singh Bhullar ਨੇ ਮਾਫੀ ਵੀ ਮੰਗ ਲਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕਿਸੇ ਦੇ ਮਨ ਨੂੰ ਮੇਰੇ ਸ਼ਬਦਾਂ ਦੇ ਨਾਲ ਠੇਸ ਪਹੁੰਚੀ ਹੋਵੇ ਤਾਂ ਮੈਂ ਮਾਫੀ ਮੰਗਦਾ ਹਾਂ।
ਕੱਲ੍ਹ ਦੀ ਰੈਲੀ ਦੇ ਵਿੱਚ ਪੱਟੀ ਮਾਹੀ ਪੈਲਸ ਦੇ ਵਿੱਚ ਜੋ ਗੱਲਾਂ ਬਾਤਾਂ ਹੋਈਆਂ, ਉਹ ਮੈਂ ਸਾਬਕਾ ਐਮਐਲਏ ਜਿਹੜਾ ਕਾਂਗਰਸ ਦਾ ਹਰਮਿੰਦਰ ਸਿੰਘ ਗਿੱਲ ਨੂੰ ਕਹੀਆਂ। ਉਹਦੇ ਵਿੱਚ ਮੇਰੇ ਭਰਾ ਨੇ, ਬਰਾਦਰੀਆਂ ਜਿੰਨੀਆਂ ਵੀ ਆ, ਉਹ ਸਾਰੇ ਮੇਰੇ ਭਰਾ ਮੇਰੇ ਪਰਿਵਾਰਾਂ ਦੀ ਤਰ੍ਹਾਂ ਹੈ। ਤੇ ਮੈਂ ਜੋ ਗੱਲ ਕਹੀ ਆ ਉਹ ਸਾਬਕਾ ਐਮਐਲਏ ਹਰਮਿੰਦਰ ਸਿੰਘ ਗਿੱਲ ਨੂੰ ਕਹੀ, ਕਿਸੇ ਬਰਾਦਰੀ ਨੂੰ ਨਹੀਂ ਕਹੀ। ਤੇ ਜੇ ਕਿਸੇ ਨੂੰ ਲੱਗਦਾ ਮੇਰੇ ਭਰਾ ਨੂੰ, ਕਿਸੇ ਬਰਾਦਰੀ ਨੂੰ ਠੇਸ ਪਹੁੰਚੀ ਆ ਜਾਂ ਕਿਸੇ ਨੂੰ ਲੱਗਦਾ ਵੀ ਸਾਨੂੰ ਕਿਹਾ, ਤੇ ਮੈਂ ਸਿਰ ਨਵਾ ਕੇ ਮਾਫੀ ਮੰਗਦਾ। ਮੇਰਾ ਕੋਈ ਮਕਸਦ ਨਹੀਂ ਸੀ ਕਿਸੇ ਨੂੰ ਠੇਸ ਪਹੁੰਚਾਉਣ ਦਾ। ਇਹ ਲਗਭਗ ਇੱਕ ਸਾਲ ਹੋ ਗਿਆ ਸੀ, ਇਹ ਸਾਬਕਾ ਐਮਐਲਏ ਸਾਡੇ ਕਦੀ ਮੇਰੇ ਬੱਚਿਆਂ ਬਾਰੇ, ਕਦੀ ਮੇਰੇ ਬਾਰੇ ਨਜਾਇਜ਼ ਗੱਲਾਂ, ਜਿਹੜੀ ਕੋਈ ਗੱਲ ਹੈਗੀ ਨਹੀਂ ਉਹ ਗੱਲਾਂ ਐਵੇਂ ਨਜਾਇਜ਼ ਕਰਦਾ ਸੀ। ਤੇ ਅਸਲ 'ਚ ਇਹਨੂੰ ਪੱਟੀ 'ਚ ਇਦਾਂ ਕਹਿੰਦੇ ਆ ਤਾਂ ਮੇਰੇ ਕੋਲ ਜਜ਼ਬਾਤੀ ਹੋ ਕੇ ਉਹ ਗੱਲਾਂ ਮੂੰਹੋਂ ਨਿਕਲ ਗਈਆਂ, ਪਰ ਮੈਂ ਫੇਰ ਹੱਥ ਜੋੜ ਕੇ ਮਾਫੀ ਮੰਗਦਾ ਆਪਦੇ ਭਰਾਵਾਂ ਤੋਂ। ਐਸਸੀ ਬਰਾਦਰੀਆਂ, ਬੀਸੀ ਬਰਾਦਰੀਆਂ, ਜਨਰਲ ਬਰਾਦਰੀਆਂ, ਜਿੰਨੇ ਵੀ ਭਾਈਚਾਰਿਆਂ ਦੇ ਭੈਣ ਭਰਾ ਨੇ, ਲੋਕ ਨੇ, ਮੇਰੇ ਪਰਿਵਾਰਾਂ ਦੀ ਤਰ੍ਹਾਂ ਨੇ। ਜੇ ਕਿਸੇ ਨੂੰ ਠੇਸ ਪਹੁੰਚੀ ਆ ਤੇ ਮੈਂ ਉਹਦੇ ਲਈ ਸਿਰ ਨਵਾ ਕੇ ਤੁਹਾਡੇ ਅੱਗੇ ਸਿਰ ਨਵਾਉਣਾ ਤੇ ਮਾਫੀ ਮੰਗਦਾ। ਇਸ ਗੱਲ ਨੂੰ ਆਪਾਂ ਇੱਥੇ ਹੀ ਛੱਡ ਦਈਏ, ਇਸ ਗੱਲ ਨੂੰ ਇੱਥੇ ਹੀ ਮੁਕਾ ਦਈਏ। ਮੇਰਾ ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਮਕਸਦ ਨਹੀਂ ਸੀ।
ਦੱਸ ਦਈਏ ਕਿ ਵਰਕਰਾਂ ਦੇ ਨਾਲ ਮੀਟਿੰਗ ਦੇ ਦੌਰਾਨ Laljit Singh Bhullar ਨੇ ਇਹ ਸ਼ਬਦ ਬੋਲੇ ਸਨ ਜੋ ਤੁਸੀਂ ਸੁਣ ਚੁੱਕੇ ਹੋ, ਤੇ ਇਹਨਾਂ ਨੂੰ ਲੈ ਕੇ ਹੀ ਉਹਨਾਂ ਨੇ ਹੁਣ ਮਾਫੀ ਵੀ ਮੰਗ ਲਈ ਹੈ, ਪਰ ਸ਼੍ਰੋਮਣੀ Akali Dal ਨੇ ਕਾਰਵਾਈ ਦੀ ਮੰਗ ਕੀਤੀ ਹੈ। ਇੱਥੇ ਵੀ ਜ਼ਿਕਰਯੋਗ ਹੈ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਨੇ Laljit Singh Bhullar ਤੇ ਉਹ ਲੋਕ ਸਭਾ ਦੇ ਉਮੀਦਵਾਰ ਵੀ ਨੇ। ਖਡੂਰ ਸਾਹਿਬ ਤੋਂ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ ਤੇ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ। ਹੁਣ ਦੇਖਣਾ ਹੋਵੇਗਾ ਕਿ ਮਾਫੀ ਮੰਗਣਾ ਇੱਕ ਪਾਸੇ ਤੇ ਦੂਜੇ ਪਾਸੇ ਚੋਣ ਕਮਿਸ਼ਨ ਵੱਲੋਂ ਸ਼੍ਰੋਮਣੀ Akali Dal ਦੀ ਸ਼ਿਕਾਇਤ ਦੇ ਉੱਤੇ ਕੀ ਕਾਰਵਾਈ ਕੀਤੀ ਜਾਂਦੀ ਹੈ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਖਾਲਸਾ ਸਾਜਨਾ ਦਿਵਸ ਵਿਸਾਖੀ ਦਾ ਦਿਹਾੜਾ ਤੇਰਾਂ ਅਪ੍ਰੈਲ ਦਿਨ ਸ਼ਨੀਵਾਰ ਨੂੰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਸਿੱਖ ਯੂਥ ਅਲਾਇੰਸ ਵੱਲੋਂ ਸਿੱਖ ਹੈਰੀਟੇਜ ਆਰਟ ਐਗਜ਼ੀਬਿਸ਼ਨ ਲਗਾਈ ਜਾ ਰਹੀ ਹੈ। ਸੰਗਤਾਂ ਇਸ ਪ੍ਰਦਰਸ਼ਨੀ ਵਿੱਚ ਅਮੀਰ ਸਿੱਖ ਵਿਰਸੇ ਅਤੇ ਸਿੱਖ ਇਤਿਹਾਸ ਦੀ ਇੱਕ ਰੌਚਕ ਯਾਤਰਾ ਦਾ ਆਨੰਦ ਮਾਣਨਗੀਆਂ। ਇਸ ਪ੍ਰਦਰਸ਼ਨੀ ਵਿੱਚ ਸਿੱਖ ਇਤਿਹਾਸ ਨਾਲ ਸੰਬੰਧਿਤ ਦੁਨੀਆ ਭਰ ਤੋਂ ਕਲਾ ਅਤੇ ਪੁਰਾਤਨ ਵਸਤੂਆਂ ਦੇਖਣ ਦਾ ਸੁਭਾਗ ਮਿਲੇਗਾ। ਸਿੱਖ ਮਾਰਸ਼ਲ ਆਰਟ ਗੱਤਕਾ ਦੇ ਜੌਹਰ ਵੀ ਦੇਖਣ ਨੂੰ ਮਿਲਣਗੇ। ਸਿੱਖ ਮਸਲਿਆਂ ਤੇ ਤਕਰੀਰਾਂ ਵੀ ਹੋਣਗੀਆਂ। ਗੁਰੂ ਕੇ ਲੰਗਰ ਦੇ ਨਾਲ-ਨਾਲ ਗੰਨੇ ਦਾ ਰਸ ਦੇ ਵੀ ਬੂਥ ਲਗਾਏ ਜਾਣਗੇ। ਆਪ ਸਭ ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਪਹੁੰਚ ਕੇ ਗੁਰੂ ਸਾਹਿਬਾਨ ਦੀਆਂ ਅਸੀਸਾਂ ਦੇ ਪਾਤਰ ਬਣੋ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।